ਸਤਿ ਸ਼੍ਰੀ ਅਕਾਲ ਜੀ, Singh Collection Bathinda ਤੋਂ ਜੁਆਇਨ ਹੈ ਜੀ ਤੁਹਾਡੇ ਲਈ ਪਿਓਰ ਵਿਸਕੋਸ ਮਾਈਸੂਰ ਜਾਰਜਟ ਲੈ ਕੇ ਜੀ। ਪਿਓਰ ਖੱਡੀ ਬਨਾਰਸ ਦੇ ਆਰਟੀਕਲ ਹੈ ਜੀ, ਮੈਂ ਵਨ ਬਾय ਵਨ ਕਰਕੇ ਸ਼ੋਕੇਸ ਕਰ ਰਿਹਾ। ਇਹ ਸਾਰੇ ਟੋਟਲੀ ਹੈਂਡਮੇਡ ਪ੍ਰੋਡਕਟ ਹੈ ਜੀ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਆਏਗਾ, ਪੂਰੀ ਸ਼ਰਟ ਐਮਬ੍ਰਾਇਡਰਡ ਰਹੇਗੀ ਜੀ, ਵੀਵਿੰਗ ਦੇ ਉੱਤੇ ਰਹੇਗੀ ਤੇ ਬਾਟਮ ਰਹੇਗੀ ਜੀ ਡਸ਼ੀਨ ਕਰੇਪ ਦੀ, ਓਰੀਜਨਲ ਬਾਟਮ ਰਹੇਗੀ ਜੀ ਡਸ਼ੀਨ ਕਰੇਪ ਦੀ, ਸੱਠ ਗ੍ਰਾਮ ਕਰੇਪ ਲੱਗੀ ਹੋਈ ਹੈ ਜੀ। ਦੁਪੱਟੇ ਦੀ ਗੱਲ ਕਰਦੇ ਹਾਂ ਤਾਂ ਪਿਓਰ ਵਿਸਕੋਸ ਮਾਈਸੂਰ ਜਾਰਜਟ ਦਾ ਦੁਪੱਟਾ ਰਹੇਗਾ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਸਾਈਜ਼ ਦੇਖਿਓ ਜੀ ਦੁਪੱਟੇ ਦਾ, ਫੁੱਲ ਸਰਦਾਰੀ ਸੂਟ ਹੈ ਜੀ। ਵਨ ਬਾय ਵਨ ਕਰਕੇ ਸਾਰੇ ਕਲਰ ਸ਼ੋਕੇਸ ਕਰਾਂਗਾ ਜੀ। ਅਨੀਅਨ ਕਲਰ ਆ ਗਿਆ, ਉਸ ਤੋਂ ਬਾਅਦ ਕਲਰ ਆਏਗਾ ਜੀ ਬੜਾ ਪਿਆਰਾ ਐਪਲ ਗ੍ਰੀਨ ਕਲਰ ਤੇ ਮਹਿੰਦੀ ਗ੍ਰੀਨ ਦਾ ਮਿਕਸਚਰ ਕਲਰ ਜੀ। ਤੁਹਾਨੂੰ ਜਿਹੜਾ ਕਲਰ ਜ਼ਿਆਦਾ ਵਧੀਆ ਲੱਗਦਾ, ਸਕਰੀਨਸ਼ਾਟ ਲਾਓ, ਬੁਕਿੰਗ ਕਰਵਾ ਲਓ ਤੇ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਆਪਦੇ ਨੀਅਰ ਐਂਡ ਡੀਅਰਸ ਦੇ ਨਾਲ। ਗ੍ਰੀਨ ਆ ਗਿਆ ਜੀ, ਕਲਰ ਚੈੱਕ ਕਰਦੇ ਰਹੋ ਜੀ, ਮੈਂ ਸਕਰੀਨਸ਼ਾਟ ਸਾਰਿਆਂ ਦੇ ਦਵਾ ਰਿਹਾ ਜੀ। ਮਸਟਰਡ ਕਲਰ ਜੀ, ਦੇਖਿਓ ਜੀ ਕਿੰਨੇ ਜ਼ਿਆਦਾ ਸੋਹਣੇ ਸੋਹਣੇ ਕਲਰ ਆ ਰਹੇ ਹੈ, ਸਾਰੇ ਐਕਸਟਰਾ ਆਰਡੀਨਰੀ ਕਲਰ ਆ ਰਹੇ ਜੀ, ਬਹੁਤ ਜ਼ਿਆਦਾ ਪਿਆਰੇ ਜੀ। ਮਸਟਰਡ ਆ ਗਿਆ ਜੀ, ਨਾਲ ਆ ਗਿਆ ਜੀ ਡਿਜ਼ਾਈਨਰ ਦੁਪੱਟਾ, ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਸਾਈਜ਼ਸ ਨੇ ਦੁਪੱਟਿਆਂ ਦੇ, ਸਾਰਾ ਟੋਟਲੀ ਖੱਡੀ ਦਾ ਕੰਮ ਹੈ, ਹੈਂਡਮੇਡ ਪ੍ਰੋਡਕਟ ਆ ਗਿਆ ਜੀ। ਮਸਟਰਡ ਤੋਂ ਬਾਅਦ ਕਲਰ ਆਏਗਾ ਜੀ ਆਫ ਵਾਈਟ ਕਲਰ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਰਹੇਗਾ ਜੀ। ਬਾਟਮ ਬੜੀ ਪਿਆਰੀ ਹੈ, ਪੂਰਾ ਵਧੀਆ ਲੱਗੇਗਾ ਜੀ, ਤੁਸੀਂ ਜਿੱਥੇ ਵੀ ਪਾਉਂਗੇ ਇਹ ਆਰਟੀਕਲ ਤੁਹਾਨੂੰ ਇੱਕ ਜੈਂਟਲ ਤੇ ਇੱਕ ਰਾਇਲ ਲੁੱਕ ਦੇਗਾ ਜੀ। ਆਫ ਵਾਈਟ ਕਲਰ ਆ ਗਿਆ ਜੀ, ਨਾਲ ਆਏਗਾ ਜੀ ਡਿਜ਼ਾਈਨਰ ਦੁਪੱਟਾ ਜੀ, ਕਮਾਲ ਦਾ ਦੁਪੱਟਾ, ਕਮਾਲ ਦਾ ਪ੍ਰੋਡਕਟ ਹੈ ਜੀ, ਖੁੱਲੇ ਡੁੱਲੇ ਪ੍ਰੋਡਕਟ ਨੇ। ਕੁਆਲਿਟੀਆਂ ਦੇਖਿਓ ਜੀ ਦੁਪੱਟਿਆਂ ਦੀਆਂ, ਕਿਆ ਗਜ਼ਬ ਦੇ ਪੀਸਿਸ ਨੇ। ਆਫ ਵਾਈਟ ਤੋਂ ਬਾਅਦ ਕਲਰ ਚੈੱਕ ਕਰਦੇ ਹਾਂ ਜੀ ਕਿਹੜਾ ਆ ਰਿਹਾ ਜੀ, ਬੜਾ ਪਿਆਰਾ ਜੀ ਨਿਓਨ ਪਿੰਕ ਕਲਰ ਆ ਰਿਹਾ ਜੀ, ਕਮਾਲ ਦਾ ਕਲਰ ਤੇ ਕਮਾਲ ਦਾ ਇਹ ਪ੍ਰੋਡਕਟ ਆ ਰਿਹਾ ਜੀ। ਕੁਆਲਿਟੀ ਦੇ ਡਿਜ਼ਾਈਨ ਸਾਰੇ ਟੌਪ ਕਲਾਸ ਆ ਰਹੇ ਜੀ। ਵਨ ਬਾय ਵਨ ਕਰਕੇ ਜਿਹੜਾ ਤੁਹਾਨੂੰ ਕਲਰ ਜ਼ਿਆਦਾ ਵਧੀਆ ਲੱਗਦਾ ਹੈ ਉਹਦਾ ਸਕਰੀਨਸ਼ਾਟ ਲੈਂਦੇ ਰਹੋ, ਬੁਕਿੰਗ ਕਰਵਾਉਂਦੇ ਰਹੋ ਜੀ। ਬੜਾ ਪਿਆਰਾ ਪਿੰਕ ਆ ਗਿਆ ਜੀ, ਨਿਓਨ ਪਿੰਕ ਕਲਰ ਜੀ। ਉਸ ਤੋਂ ਬਾਅਦ ਕਲਰ ਆ ਰਿਹਾ ਜੀ ਬੇਜ ਕਲਰ, ਇਹ ਵੀ ਕਲਰ ਪੂਰਾ ਟ੍ਰੈਂਡਿੰਗ ਦੇ ਵਿੱਚ ਕਲਰ ਜਾ ਰਿਹਾ ਜੀ, ਕਮਾਲ ਦਾ ਕਲਰ ਹੈ, ਕਮਾਲ ਦਾ ਪ੍ਰੋਡਕਟ ਹੈ ਜੀ। ਕਲਰ ਸਾਰੇ ਟੋਟਲੀ ਡਿਜ਼ਾਈਨਰ ਕਲਰ ਹੈ ਜੀ, ਗਿਆਰਾਂ ਬਾਰਾਂ ਕਲਰ ਰੈਡੀ ਕੀਤੇ ਹੈ ਜੀ, ਵਨ ਬਾय ਵਨ ਕਰਕੇ ਸਾਰੇ ਕਲਰਸ ਓਪਨ ਕਰਾਂਗੇ ਜੀ। ਬੇਜ ਕਲਰ ਤੋਂ ਬਾਅਦ ਹੋਰ ਬੜੇ ਪਿਆਰੇ ਪਿਆਰੇ ਕਲਰਸ ਹੈ, ਮੈਂ ਸਾਰੇ ਕਲਰ ਤੁਹਾਨੂੰ ਦਿਖਾ ਰਿਹਾ ਜੀ। ਬੇਜ ਕਲਰ ਆ ਗਿਆ ਜੀ, ਨੈਕਸਟ ਕਲਰ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ। ਲਓ ਜੀ ਕਲਰ ਚੈੱਕ ਕਰਿਓ ਜੀ, ਪਰਪਲ ਕਲਰ ਆ ਗਿਆ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਲਰ ਹੈ ਤੇ ਨਾਲ ਆ ਰਿਹਾ ਜੀ ਡਿਜ਼ਾਈਨਰ ਖੁੱਲਾ ਡੁੱਲਾ ਦੁਪੱਟਾ, ਪਿਓਰ ਖੱਡੀ ਦਾ ਪੀਸ ਆ ਰਿਹਾ ਜੀ, ਕਮਾਲ ਦੇ ਹੈਂਡਮੇਡ ਪ੍ਰੋਡਕਟ ਆ ਗਿਆ ਹੈ। ਪਰਪਲ ਤੋਂ ਬਾਅਦ ਆਏਗਾ ਜੀ ਲਾਈਲੈਕ ਕਲਰ। ਕਲਰ ਸਾਰੇ ਇੱਕ ਤੋਂ ਇੱਕ ਹੈ ਜੀ, ਸਾਰੇ ਟੌਪ ਕਲਾਸ ਕਲਰ ਹੈ। ਜਿੰਨੇ ਵੀ ਕਲਰ ਹੈਗੇ ਸਾਰੇ ਓਪਨ ਕਰਨ ਦਾ ਮੀਨਸ ਇਹ ਹੈ ਵੀ ਤੁਸੀਂ ਸਾਰੇ ਕਲਰ ਚੈੱਕ ਕਰ ਸਕੋ ਜੀ। ਲਓ ਜੀ ਲਾਈਲੈਕ ਕਲਰ ਆ ਗਿਆ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਸਾਰਿਆਂ ਦੇ ਨਾਲ ਬਾਟਮ ਜਿਹੜੀ ਹੈ ਪਿਓਰ ਡਸ਼ੀਨ ਕਰੇਪ ਦੀ ਰਹੇਗੀ ਜੀ, ਓਰੀਜਨਲ ਬਾਟਮ ਰਹੇਗੀ ਜੀ, ਕੁਆਲਿਟੀ ਬਹੁਤ ਜ਼ਿਆਦਾ ਪਿਆਰੀ ਰਹੇਗੀ ਜੀ। ਲਾਈਲੈਕ ਕਲਰ ਆ ਗਿਆ, ਉਸ ਤੋਂ ਬਾਅਦ ਕਲਰ ਆ ਗਿਆ ਜੀ ਮਰੂਨ ਕਲਰ ਜੀ, ਇਹ ਵੀ ਕਲਰ ਆਏਗਾ ਜੀ ਬਹੁਤ ਜ਼ਿਆਦਾ ਪਿਆਰਾ ਜੀ, ਅਮੇਜ਼ਿੰਗ ਤੇ ਜੈਂਟਲ ਕਲਰ ਆਏਗਾ ਜੀ। ਮਰੂਨ ਕਲਰ ਚੈੱਕ ਕਰਦੇ ਰਹੋ, ਦੁਪੱਟੇ ਦੇਖਿਓ ਜੀ ਕਿੰਨੇ ਸੋਹਣੇ ਦੁਪੱਟੇ ਹੈ ਜੀ, ਰੂਹ ਖੁਸ਼ ਹੋ ਜਾਏਗੀ ਜੀ, ਇੰਨੇ ਇੰਨੇ ਪਿਆਰੇ ਪਿਆਰੇ ਪੀਸਸ ਆ ਰਹੇ ਜੀ। ਕੁਆਲਿਟੀ ਚੈੱਕ ਕਰੋ ਜੀ, ਮਰੂਨ ਕਲਰ ਦੁਪੱਟਾ ਬਹੁਤ ਪਿਆਰਾ। ਉਸ ਤੋਂ ਬਾਅਦ ਇਹ ਕਲਰ ਦਾ ਬੜਾ ਫੈਸ਼ਨ ਚੱਲ ਰਿਹਾ ਜੀ, ਯੈਲੋ ਮਸਟਰਡ ਕਲਰ ਜੀ, ਹਰ ਕਿਸੇ ਨੂੰ ਇਹ ਕਲਰ ਦੀ ਡਿਮਾਂਡ ਹੈ ਜੀ। ਅੱਜ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਮਸਟਰਡ ਯੈਲੋ ਕਲਰ ਵੀ, ਗ੍ਰੇਸ ਚੈੱਕ ਕਰਿਓ ਜੀ। ਮੈਂ ਸਾਰੇ ਪੀਸਸ ਓਪਨ ਕਰਕੇ ਤੁਹਾਡੇ ਸਾਹਮਣੇ ਐ ਵਨ ਬਾय ਵਨ ਕਰਕੇ ਸਾਰੇ ਸ਼ੋਕੇਸ ਕਰ ਰਿਹਾ ਤਾਂ ਕਿ ਤੁਸੀਂ ਪ੍ਰੋਪਰਲੀ ਦੇਖ ਸਕੋ, ਸਕਰੀਨਸ਼ਾਟ ਲੈ ਸਕੋ, ਬੁਕਿੰਗ ਕਰਵਾ ਸਕੋ ਜੀ। ਸਾਡੇ ਪੇਜ ਨੂੰ ਜ਼ਰੂਰ ਲਾਈਕ ਫੋਲੋ ਕਰ ਲਿਓ, ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਜੀ। ਇਹ ਤੁਸੀਂ YouTube ਦੇ ਉੱਤੇ ਦੇਖ ਰਹੇ ਹੋ ਤਾਂ ਕਮਾਲ ਦੇ ਆਰਟੀਕਲਸ ਨੇ। ਬੜਾ ਪਿਆਰਾ ਲਾਸਟ ਵਨ ਕਲਰ ਆਏਗਾ ਜੀ, ਬੜਾ ਪਿਆਰਾ ਬੇਬੀ ਪਿੰਕ ਕਲਰ ਜੀ। ਇਸ ਕਲਰ ਦਾ ਬੜਾ ਫੈਸ਼ਨ ਹੈ, ਸ਼ਗਨਾਂ ਵਾਲੇ ਕਲਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲਾਓ, ਬੁਕਿੰਗ ਕਰਵਾਓ ਜੀ। ਲਾਸਟ ਵਨ ਇਹ ਵਾਲਾ ਪੀਸ ਆਏਗਾ ਜੀ, ਬੇਬੀ ਪਿੰਕ ਕਲਰ ਜੀ। ਲਓ ਜੀ, ਇਹ ਵਾਲੇ ਆਰਟੀਕਲਸ ਦਾ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਚੌਂਤੀ ਸੌ ਪਚਾਨਵੇਂ। ਮਾਰਕੀਟ ਦੇ ਵਿੱਚ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਦੇ ਵਿੱਚ ਇਹ ਸੇਲ ਹੋ ਰਿਹਾ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਿਓ ਜੀ। Thank you so much ਜੀ। ਸਤਿ ਸ਼੍ਰੀ ਅਕਾਲ ਜੀ।